ਪਹਿਲਾਂ ਤੁਸੀਂ ਸਿੱਧੂ ਮੂਸੇਵਾਲੇ ਬਾਰੇ ਕਾਫੀ ਬੋਲਦੇ ਵੀ ਉਹਨੂੰ ਮੈਂ ਮੈਂ ਕਰਦਾ, ਐਂ ਕਰਦਾ, ਪਰ ਬਾਅਦ ਦੇ ਵਿੱਚੋਂ ਤੁਸੀਂ ਉਹਦੇ ਜਾਣ ਤੋਂ ਬਾਅਦ ਉਹਦੇ ਨਾਲ ਇੱਕ ਜਿਹੜੀ ਫੋਟੋ ਆ ਉਹ ਵੀ ਪਾ ਦਿੰਦੇ ਹੋ।
ਹੂੰ ਉਹ ਗੱਲ ਲੱਗਦੀ ਸੀਗੀ ਗੁਲਾਬ ਸਿੱਧੂ ਤੇ।
ਹੂੰ
ਸੋ ਮੈਨੂੰ ਨਹੀਂ ਸੀ ਪਤਾ, ਮੈਨੂੰ ਹੁਣ ਰਾਈਮ ਦਾ ਸਿੱਧੂ ਦਾ ਫੋਨ ਆ ਗਿਆ, ਪਰ ਜਿਸ ਹਿਸਾਬ ਨਾਲ ਉਹਨੇ ਟੋਨ ਜਿਹੜੀ ਚ ਬੋਲਦਾ ਸੀਗਾ, ਮੈਨੂੰ ਉਹ ਨਹੀਂ ਸੀ ਪਸੰਦ।
ਹੂੰ
ਸੋ ਇਹ ਵੀ ਬੰਦੇ ਇਦਾਂ ਦੇ ਵੀ ਹੈਗੇ ਕਿ ਹਾਂ ਪੰਗਾ ਲੈ ਕੇ ਬੰਦਾ ਬਲੌਕ ਕਰ ਦਿੰਦਾ, ਪਰ ਆਪਾਂ ਪੰਗਾ ਲੈ ਕੇ ਖੜੇ ਰਹੀਦਾ ਕਿ ਆਹ ਦੇ ਇੱਥੇ ਹੀ ਆ, ਘਰੇ ਹੀ ਆ, ਤੇ ਕੋਈ ਚੱਕਰ ਨਹੀਂਗਾ।
ਹੂੰ ਤੁਹਾਡੀ ਖੜਕ ਜੇ ਵੀ ਗਈ ਸੀ, ਕਿਉਂ ਖੜਕੀ ਫਿਰ ਬਾਅਦ ਚ?
ਕੁਛ ਕੁ ਤਾਂ ਇਦਾਂ ਦੇ ਆ ਕਿ ਜਿਹੜੇ ਕਿ ਉਹੀ ਇੱਕ ਫੇਮ ਪਾਉਣ ਨੂੰ ਨਾ ਕਿ ਜੀ ਚੱਲ ਫੈਰ ਚੱਲ ਗਏ ਜੀ, ਆਹ ਹੋ ਗਿਆ ਜੀ, ਕਿ ਹਾਂ ਹੋਰ ਨਹੀਂ ਤਾਂ ਘੱਟੋ ਘੱਟ ਖਬਰਾਂ 'ਚ ਤਾਂ ਆਵਾਂਗੇ।
ਅੱਛਾ, ਪਹਿਲਾਂ ਤੁਸੀਂ ਸਿੱਧੂ ਮੂਸੇਵਾਲੇ ਬਾਰੇ ਕਾਫੀ ਬੋਲਦੇ ਵੀ ਉਹਨੂੰ ਮੈਂ ਮੈਂ ਕਰਦਾ, ਐਂ ਕਰਦਾ, ਪਰ ਬਾਅਦ ਦੇ ਵਿੱਚੋਂ ਤੁਸੀਂ ਉਹਦੇ ਜਾਣ ਤੋਂ ਬਾਅਦ ਉਹਦੇ ਨਾਲ ਇੱਕ ਜਿਹੜੀ ਫੋਟੋ ਆ ਉਹ ਵੀ ਪਾ ਦਿੰਦੇ ਹੋ, ਤੇ ਇਹ ਸਾਰਾ ਕੁਝ ਫਿਰ ਕੀ ਹੁੰਦਾ?
ਹੂੰ ਜੀ। ਦੇਖੋ ਜੀ, ਪਰਿਵਾਰ ਜਦੋਂ ਦੇਖਦੇ ਆ ਹਨਾ, ਮੈਨੂੰ ਨਹੀਂ ਪਤਾ ਹੁਣ ਕੀ ਸਿਸਟਮ ਸੀਗਾ ਕਿ ਕੀ ਸਿੱਧੂ ਨੇ ਜਿਹੜੇ ਕਿ ਮੇਰੇ ਨਾਲ ਪਰਸਨਲੀ ਜਿਹੜੀ ਗੱਲ ਸੀਗੀ ਉਹਦੇ ਕਰਕੇ ਮੈਂ ਉਹਦੇ ਨਾਲ ਜ਼ਰੂਰ ਮੇਰਾ ਸੀਗਾ, ਪਰ ਜਦੋਂ ਹੁਣ ਮਾਂ ਪਿਓ ਨੂੰ ਦੇਖੀਦਾ ਤੇ ਹਾਂ ਦੁੱਖ ਤਾਂ ਲੱਗਦਾ।
ਹੂੰ ਹੂੰ ਨਹੀਂ, ਤੁਹਾਡੇ ਨਾਲ ਕਿਹੜੀ ਉਹਦੀ ਵੱਟ ਦਾ ਰੌਲਾ ਸੀ?
ਨਹੀਂ, ਮੈਂ ਉਹ ਤਾਂ ਨਹੀਂ ਸੀਗਾ ਕਦੇ ਇੱਦਾਂ, ਅਸੀਂ ਵਧੀਆ ਮਿਲਦੇ ਸੀਗੇ, ਵਧੀਆ ਗੱਲਬਾਤ ਹੁੰਦੀ ਸੀ, ਬਹੁਤ ਸਾਰੇ ਫਰੈਂਡ ਸਰਕਲ ਸੀਗਾ, ਸੇਮ ਸੀਗਾ, ਹਜੇ ਵੀ ਸੇਮ ਹੈਗਾ, ਅਤੇ ਕੋਈ ਇੱਦਾਂ ਦਾ ਕੋਈ ਸਾਡਾ ਕੋਈ ਨਹੀਂ ਸੀਗਾ, ਕੋਈ ਚੱਕਰ ਨਹੀਂ ਸੀਗਾ।
ਹੂੰ ਹੂੰ
ਉਹ ਇੱਕ ਮੇਰੇ ਰਾਈਟਰ ਸੀਗਾ ਮੁੰਡਾ, ਉਹਨੇ ਕੋਈ ਗੱਲ ਲਿਖੀ ਸੀ, ਮੈਨੂੰ ਨਹੀਂ ਸੀ ਪਤਾ ਕੀ ਗੱਲ ਆ, ਚਲੋ ਮੈਂ ਦੱਸ ਹੀ ਦੇਣਾ, ਖੁੱਲ੍ਹ ਕੇ ਗੱਲ ਦੱਸ ਦਿੰਦਾ।
ਅੱਛਾ। ਹੂੰ
ਸੋ ਉਹ ਗੱਲ ਲੱਗਦੀ ਸੀਗੀ ਗੁਲਾਬ 'ਤੇ, ਗੁਲਾਬ ਸਿੱਧੂ 'ਤੇ।
ਅੱਛਾ। ਹੂੰ
ਸੋ ਮੈਨੂੰ ਨਹੀਂ ਸੀ ਪਤਾ, ਮੈਨੂੰ ਹੁਣ ਰਾਈਮ ਦਾ ਕਿਉਂਕਿ ਮੈਂ ਨਹੀਂ ਸੀ ਸੁਣੇ ਐਵੇਂ ਗਾਣੇ, ਉਹ ਉਹਨਾਂ ਦਾ ਗਾਣਾ ਆਇਆ ਸੀਗਾ ਬਾਈ ਬਾਈ, ਉਹ ਗੱਲ ਜਿਵੇਂ ਹੁਣ ਮੈਂ ਉਵੇਂ ਥੱਲੇ ਨਾਂ ਲਿਖਿਆ ਸੀ, ਕਦੋਂ ਨਵਦੀਪ ਲਿਖਿਆ ਸੀਗਾ, ਉਹ ਮੈਂ ਚੱਕ ਕੇ ਆਪਣੇ 'ਤੇ ਪੋਸਟ ਕਰਤਾ।
ਹੂੰ ਹਾਂ ਹੂੰ ਠੀਕ ਹੈ।
ਉਹ ਸਿੱਧੂ ਦਾ ਫੋਨ ਆ ਗਿਆ, ਪਰ ਜਿਸ ਹਿਸਾਬ ਨਾਲ ਉਹਨੇ ਟੋਨ ਜਿਹੜੀ 'ਚ ਬੋਲਦਾ ਸੀਗਾ, ਮੈਨੂੰ ਉਹ ਨਹੀਂ ਸੀ ਪਸੰਦ ਜੀ।
ਹੂੰ ਪਿੱਛੇ ਚ ਘਟਨਾਵਾਂ ਵਾਪਰੀਆਂ ਤਾਂ ਤੁਸੀਂ ਦੇਖਿਆ ਵੀ ਕਿਸੇ ਨੇ ਬਿਆਨ ਨਹੀਂ ਦਿੱਤਾ, ਸਾਰੇ ਚੁੱਪ ਕਰਕੇ ਵੜ ਗਏ ਅੰਦਰ।
ਉਹ ਬਈ ਯਾਰ ਹਰੇਕ ਵੀ ਹੁਣ ਡਰਦਾ ਵੀ ਐਵੇਂ ਕਹੀਏ, ਹੁਣ ਸਾਨੂੰ ਨਹੀਂ ਪਤਾ ਕੀ ਹਿਸਾਬ ਕਿਤਾਬ ਕਿਵੇਂ ਸਿਆਸਤ ਚੱਲਦੀ ਹੈ ਕੌਣ। ਅਸੀਂ ਤਾਂ ਹੁਣ ਹਜੇ ਵੀ ਕਹਿੰਦੇ ਕਿ ਹਾਂ ਸਿੱਧੂ ਦੇ ਜਿਵੇਂ ਪੇਰੈਂਟਸ ਆ ਨਾ, ਕਹਿੰਦੇ ਉਹਨੂੰ ਜਸਟਿਸ ਮਿਲਣਾ ਚਾਹੀਦਾ, ਜਸਟਿਸ ਮਿਲਣਾ ਚਾਹੀਦਾ, ਅਸੀਂ ਸਾਰੇ ਨਾਲ ਆ, ਜਸਟਿਸ ਮਿਲਣਾ ਚਾਹੀਦਾ।
ਹੂੰ
ਅਤੇ ਇਹ ਕਿਹਦੇ ਤੋਂ ਮਿਲਣਾ ਚਾਹੀਦਾ, ਕੌਣ ਆ ਬੰਦੇ ਉਹ ਕੀ ਹੁਣ
ਹੂੰ ਨਹੀਂ, ਮੇਰੇ ਜਿਹੜੀ ਹੋਣ ਵਾਲਾ ਸਵਾਲ ਹੈ ਵੀ ਪਿੱਛੇ ਜੇ ਗਿੱਪੀ ਉਹਨਾਂ ਨੂੰ ਵੀ ਜਿੱਦਾਂ ਥ੍ਰੈਟ ਆਏ, ਉਸ ਤੋਂ ਪਹਿਲਾਂ ਵੀ ਸਿੰਗਰਾਂ ਨੂੰ ਆਏ, ਪਰਮੀਸ਼ ਵਰਮਾ ਨੇ ਵੀ, ਲੱਗਦਾ ਨਹੀਂ ਹੈਗਾ ਵੀ ਜਦੋਂ ਇੱਕ ਦੂਜੇ ਦੇ ਪਿੱਛੇ ਕੋਈ ਨਹੀਂ ਖੜਦਾ ਤਾਂ ਉਹਨਾਂ ਦਾ ਜਿਹੜਾ ਗੈਂਗਸਟਰ ਆ ਉਹਨਾਂ ਨੂੰ ਲੱਗਦਾ?
ਕੁਛ ਕੁ ਤਾਂ ਮੈਨੂੰ ਲੱਗਦਾ ਆਪੇ ਹੀ ਕਰਾ ਲੈਂਦੇ ਆ, ਕਿਉਂਕਿ ਅੱਜ ਕੱਲ੍ਹ ਅਸੀਂ ਨਿਊਜ਼ ਦੇਖਦੇ ਹਾਂ ਅਤੇ ਜਿੰਨੀਆਂ ਨਿਊਜ਼ਾਂ ਦੇ ਦੇਖਦੇ ਤੁਸੀਂ ਹੈ ਨਾ ਕਿ ਵੀ ਉਹ ਗੈਂਗਸਟਰ ਉਹ ਗੈਂਗਸਟਰ ਹੈ ਨਾ, ਕੁਛ ਕੁ ਤਾਂ ਇੱਦਾਂ ਦੇ ਆ ਕਿ ਜਿਹੜੇ ਕਿ ਉਹੀ ਇੱਕ ਫੇਮ ਪਾਉਣ ਨੂੰ ਨਾ ਕਿ ਜੀ ਚੱਲ ਫੈਰ ਚੱਲ ਗਏ ਜੀ, ਆਹ ਹੋ ਗਿਆ ਜੀ, ਕਿ ਹਾਂ ਹੋਰ ਨਹੀਂ ਤਾਂ ਘੱਟੋ ਘੱਟ ਖਬਰਾਂ 'ਚ ਤਾਂ ਆਵਾਂਗੇ,
ਹੂੰ ਅੱਛਾ, ਨਹੀਂ ਪਰ ਗਿੱਪੀ ਹੋਣੀ ਤਾਂ ਵੱਡਾ ਨਾਮ ਹੈ ਇੱਕ।
ਚੰਗੀ ਗੱਲ ਆ।
ਹੂੰ
ਅਤੇ ਹੁਣ ਫਿਰ ਇਹਦਾ ਹੁਣ ਮਤਲਬ ਇੰਨੀ ਤਾਂ ਸੇਫਟੀ ਹੋਣੀ ਚਾਹੀਦੀ ਹੈ, ਜਾਂ ਕੁਛ ਤਾਂ ਕੁਛ ਤਾਂ ਪੁੱਠਾ ਸਿੱਧਾ ਹੋਊਗਾ ਜਿਹੜੇ ਫੈਰ ਚੱਲੀ ਜਾਂਦੇ ਆ।
ਪਹਿਲਾਂ ਤੁਸੀਂ ਸਿੱਧੂ ਮੂਸੇਵਾਲੇ ਬਾਰੇ ਕਾਫੀ ਬੋਲਦੇ ਵੀ ਉਹਨੂੰ ਮੈਂ ਮੈਂ ਕਰਦਾ, ਐਂ ਕਰਦਾ, ਪਰ ਬਾਅਦ ਦੇ ਵਿੱਚੋਂ ਤੁਸੀਂ ਉਹਦੇ ਜਾਣ ਤੋਂ ਬਾਅਦ ਉਹਦੇ ਨਾਲ ਇੱਕ ਜਿਹੜੀ ਫੋਟੋ ਆ ਉਹ ਵੀ ਪਾ ਦਿੰਦੇ ਹੋ।
ਹੂੰ ਉਹ ਗੱਲ ਲੱਗਦੀ ਸੀਗੀ ਗੁਲਾਬ ਸਿੱਧੂ ਤੇ।
ਹੂੰ
ਸੋ ਮੈਨੂੰ ਨਹੀਂ ਸੀ ਪਤਾ, ਮੈਨੂੰ ਹੁਣ ਰਾਈਮ ਦਾ ਸਿੱਧੂ ਦਾ ਫੋਨ ਆ ਗਿਆ, ਪਰ ਜਿਸ ਹਿਸਾਬ ਨਾਲ ਉਹਨੇ ਟੋਨ ਜਿਹੜੀ 'ਚ ਬੋਲਦਾ ਸੀਗਾ, ਮੈਨੂੰ ਉਹ ਨਹੀਂ ਸੀ ਪਸੰਦ।
ਹੂੰ
ਸੋ ਇਹ ਵੀ ਬੰਦੇ ਇਦਾਂ ਦੇ ਵੀ ਹੈਗੇ ਕਿ ਹਾਂ ਪੰਗਾ ਲੈ ਕੇ ਬੰਦਾ ਬਲੌਕ ਕਰ ਦਿੰਦਾ, ਪਰ ਆਪਾਂ ਪੰਗਾ ਲੈ ਕੇ ਖੜੇ ਰਹੀਦਾ ਕਿ ਆਹ ਦੇ ਇੱਥੇ ਹੀ ਆ, ਘਰੇ ਹੀ ਆ, ਅਤੇ ਕੋਈ ਚੱਕਰ ਨਹੀਂਗਾ।
ਹੂੰ ਤੁਹਾਡੀ ਖੜਕ ਜੇ ਵੀ ਗਈ ਸੀ, ਕਿਉਂ ਖੜਕੀ ਫਿਰ ਬਾਅਦ ਚ?
ਕੁਛ ਕੁ ਤਾਂ ਇੱਦਾਂ ਦੇ ਆ ਕਿ ਜਿਹੜੇ ਕਿ ਉਹੀ ਇੱਕ ਫੇਮ ਪਾਉਣ ਨੂੰ ਨਾ ਕਿ ਜੀ ਚੱਲ ਫੈਰ ਚੱਲ ਗਏ ਜੀ, ਆਹ ਹੋ ਗਿਆ ਜੀ, ਕਿ ਹਾਂ ਹੋਰ ਨਹੀਂ ਤਾਂ ਘੱਟੋ ਘੱਟ ਖਬਰਾਂ 'ਚ ਤਾਂ ਆਵਾਂਗੇ।
ਅੱਛਾ, ਪਹਿਲਾਂ ਤੁਸੀਂ ਸਿੱਧੂ ਮੂਸੇਵਾਲੇ ਬਾਰੇ ਕਾਫੀ ਬੋਲਦੇ ਵੀ ਉਹਨੂੰ ਮੈਂ ਮੈਂ ਕਰਦਾ, ਐਂ ਕਰਦਾ, ਪਰ ਬਾਅਦ ਦੇ ਵਿੱਚੋਂ ਤੁਸੀਂ ਉਹਦੇ ਜਾਣ ਤੋਂ ਬਾਅਦ ਉਹਦੇ ਨਾਲ ਇੱਕ ਜਿਹੜੀ ਫੋਟੋ ਆ ਉਹ ਵੀ ਪਾ ਦਿੰਦੇ ਹੋ, ਤੇ ਇਹ ਸਾਰਾ ਕੁਝ ਫਿਰ ਕੀ ਹੁੰਦਾ?
ਹੂੰ ਜੀ। ਦੇਖੋ ਜੀ, ਪਰਿਵਾਰ ਜਦੋਂ ਦੇਖਦੇ ਆ ਹਨਾ, ਮੈਨੂੰ ਨਹੀਂ ਪਤਾ ਹੁਣ ਕੀ ਸਿਸਟਮ ਸੀਗਾ ਕਿ ਕੀ ਸਿੱਧੂ ਨੇ ਜਿਹੜੇ ਕਿ ਮੇਰੇ ਨਾਲ ਪਰਸਨਲੀ ਜਿਹੜੀ ਗੱਲ ਸੀਗੀ ਉਹਦੇ ਕਰਕੇ ਮੈਂ ਉਹਦੇ ਨਾਲ ਜ਼ਰੂਰ ਮੇਰਾ ਸੀਗਾ, ਪਰ ਜਦੋਂ ਹੁਣ ਮਾਂ ਪਿਓ ਨੂੰ ਦੇਖੀਦਾ ਤੇ ਹਾਂ ਦੁੱਖ ਤਾਂ ਲੱਗਦਾ।
ਹੂੰ ਹੂੰ ਨਹੀਂ, ਤੁਹਾਡੇ ਨਾਲ ਕਿਹੜੀ ਉਹਦੀ ਵੱਟ ਦਾ ਰੌਲਾ ਸੀ?
ਨਹੀਂ, ਮੈਂ ਉਹ ਤਾਂ ਨਹੀਂ ਸੀਗਾ ਕਦੇ ਇੱਦਾਂ, ਅਸੀਂ ਵਧੀਆ ਮਿਲਦੇ ਸੀਗੇ, ਵਧੀਆ ਗੱਲਬਾਤ ਹੁੰਦੀ ਸੀ, ਬਹੁਤ ਸਾਰੇ ਫਰੈਂਡ ਸਰਕਲ ਸੀਗਾ, ਸੇਮ ਸੀਗਾ, ਹਜੇ ਵੀ ਸੇਮ ਹੈਗਾ, ਅਤੇ ਕੋਈ ਇੱਦਾਂ ਦਾ ਕੋਈ ਸਾਡਾ ਕੋਈ ਨਹੀਂ ਸੀਗਾ, ਕੋਈ ਚੱਕਰ ਨਹੀਂ ਸੀਗਾ।
ਹੂੰ ਹੂੰ
ਉਹ ਇੱਕ ਮੇਰੇ ਰਾਈਟਰ ਸੀਗਾ ਮੁੰਡਾ, ਉਹਨੇ ਕੋਈ ਗੱਲ ਲਿਖੀ ਸੀ, ਮੈਨੂੰ ਨਹੀਂ ਸੀ ਪਤਾ ਕੀ ਗੱਲ ਆ, ਚਲੋ ਮੈਂ ਦੱਸ ਹੀ ਦੇਣਾ, ਖੁੱਲ੍ਹ ਕੇ ਗੱਲ ਦੱਸ ਦੇਣਾ।
ਅੱਛਾ। ਹੂੰ
ਸੋ ਉਹ ਗੱਲ ਲੱਗਦੀ ਸੀਗੀ ਗੁਲਾਬ 'ਤੇ, ਗੁਲਾਬ ਸਿੱਧੂ 'ਤੇ।
ਅੱਛਾ। ਹੂੰ
ਸੋ ਮੈਨੂੰ ਨਹੀਂ ਸੀ ਪਤਾ, ਮੈਨੂੰ ਹੁਣ ਰਾਈਮ ਦਾ ਕਿਉਂਕਿ ਮੈਂ ਨਹੀਂ ਸੀ ਸੁਣੇ ਐਵੇਂ ਗਾਣੇ, ਉਹ ਉਹਨਾਂ ਦਾ ਗਾਣਾ ਆਇਆ ਸੀਗਾ ਬਾਈ ਬਾਈ, ਉਹ ਗੱਲ ਜਿਵੇਂ ਹੁਣ ਮੈਂ ਉਵੇਂ ਥੱਲੇ ਨਾਂ ਲਿਖਿਆ ਸੀ, ਕਦੋਂ ਨਵਦੀਪ ਲਿਖਿਆ ਸੀਗਾ, ਉਹ ਮੈਂ ਚੱਕ ਕੇ ਆਪਣੇ 'ਤੇ ਪੋਸਟ ਕਰਤਾ।
ਹੂੰ ਹਾਂ ਹੂੰ ਠੀਕ ਹੈ।
ਉਹ ਸਿੱਧੂ ਦਾ ਫੋਨ ਆ ਗਿਆ, ਪਰ ਜਿਸ ਹਿਸਾਬ ਨਾਲ ਉਹਨੇ ਟੋਨ ਜਿਹੜੀ 'ਚ ਬੋਲਦਾ ਸੀਗਾ ਮੈਨੂੰ ਉਹ ਨਹੀਂ ਸੀ ਪਸੰਦ ਜੀ।
ਹੂੰ ਪਿੱਛੇ ਚ ਘਟਨਾਵਾਂ ਵਾਪਰੀਆਂ ਤਾਂ ਤੁਸੀਂ ਦੇਖਿਆ ਵੀ ਕਿਸੇ ਨੇ ਬਿਆਨ ਨਹੀਂ ਦਿੱਤਾ, ਸਾਰੇ ਚੁੱਪ ਕਰਕੇ ਵੜ ਗਏ ਅੰਦਰ।
ਉਹ ਬਈ ਯਾਰ ਹਰੇਕ ਵੀ ਹੁਣ ਡਰਦਾ ਵੀ ਐਵੇਂ ਕਹੀਏ, ਹੁਣ ਸਾਨੂੰ ਨਹੀਂ ਪਤਾ ਕੀ ਹਿਸਾਬ ਕਿਤਾਬ ਕਿਵੇਂ ਸਿਆਸਤ ਚੱਲਦੀ ਹੈ, ਕੌਣ। ਅਸੀਂ ਤਾਂ ਹੁਣ ਹਜੇ ਵੀ ਕਹਿੰਦੇ ਹਾਂ ਕਿ ਹਾਂ ਸਿੱਧੂ ਦੇ ਜਿਵੇਂ ਪੇਰੈਂਟਸ ਆ ਨਾ ਕਹਿੰਦੇ ਉਹਨੂੰ ਜਸਟਿਸ ਮਿਲਣਾ ਚਾਹੀਦਾ, ਜਸਟਿਸ ਮਿਲਣਾ ਚਾਹੀਦਾ, ਅਸੀਂ ਸਾਰੇ ਨਾਲ ਆ, ਜਸਟਿਸ ਮਿਲਣਾ ਚਾਹੀਦਾ।
ਹੂੰ
ਅਤੇ ਇਹ ਕਿਹਦੇ ਤੋਂ ਮਿਲਣਾ ਚਾਹੀਦਾ, ਕੌਣ ਆ ਬੰਦੇ ਉਹ ਕੀ ਹੁਣ?
ਹੂੰ ਨਹੀਂ, ਮੇਰੇ ਜਿਹੜੀ ਹੋਣ ਵਾਲਾ ਸਵਾਲ ਹੈ ਵੀ ਪਿੱਛੇ ਜੇ ਗਿੱਪੀ ਉਹਨਾਂ ਨੂੰ ਵੀ ਜਿੱਦਾਂ ਥ੍ਰੈਟ ਆਏ, ਉਸ ਤੋਂ ਪਹਿਲਾਂ ਵੀ ਸਿੰਗਰਾਂ ਨੂੰ ਆਏ, ਪਰਮੀਸ਼ ਵਰਮਾ ਨੇ ਵੀ, ਲੱਗਦਾ ਨਹੀਂ ਹੈਗਾ ਵੀ ਜਦੋਂ ਇੱਕ ਦੂਜੇ ਦੇ ਪਿੱਛੇ ਕੋਈ ਨਹੀਂ ਖੜਦਾ ਤਾਂ ਉਹਨਾਂ ਦਾ ਜਿਹੜਾ ਗੈਂਗਸਟਰ ਆ ਉਹਨਾਂ ਨੂੰ ਲੱਗਦਾ?
ਕੁਛ ਕੁ ਤਾਂ ਮੈਨੂੰ ਲੱਗਦਾ ਆਪੇ ਹੀ ਕਰਾ ਲੈਂਦੇ ਆ, ਕਿਉਂਕਿ ਅੱਜ ਕੱਲ੍ਹ ਅਸੀਂ ਨਿਊਜ਼ ਦੇਖਦੇ ਹਾਂ ਅਤੇ ਜਿੰਨੀਆਂ ਨਿਊਜ਼ਾਂ ਦੇ ਦੇਖਦੇ ਤੁਸੀਂ ਹੈ ਨਾ ਕਿ ਵੀ ਉਹ ਗੈਂਗਸਟਰ, ਉਹ ਗੈਂਗਸਟਰ ਹੈ ਨਾ।
ਹੂੰ
ਕੁਛ ਕੁ ਤਾਂ ਇੱਦਾਂ ਦੇ ਆ ਕਿ ਜਿਹੜੇ ਕਿ ਉਹੀ ਇੱਕ ਫੇਮ ਪਾਉਣ ਨੂੰ ਨਾ ਕਿ ਜੀ ਚੱਲ ਫੈਰ ਚੱਲ ਗਏ ਜੀ, ਆਹ ਹੋ ਗਿਆ ਜੀ, ਕਿ ਹਾਂ ਹੋਰ ਨਹੀਂ ਤਾਂ ਘੱਟੋ ਘੱਟ ਖਬਰਾਂ 'ਚ ਤਾਂ ਆਵਾਂਗੇ।
ਅੱਛਾ, ਨਹੀਂ, ਪਰ ਗਿੱਪੀ ਹੋਣੀ ਤਾਂ ਵੱਡਾ ਨਾਮ ਹੈ ਇੱਕ।
ਚੰਗੀ ਗੱਲ ਆ।
ਹੂੰ।
ਅਤੇ ਹੁਣ ਫਿਰ ਇਹਦਾ ਹੁਣ ਮਤਲਬ ਇੰਨੀ ਤਾਂ ਸੇਫਟੀ ਹੋਣੀ ਚਾਹੀਦੀ ਹੈ, ਜਾਂ ਕੁਛ ਤਾਂ ਕੁਛ ਤਾਂ ਪੁੱਠਾ ਸਿੱਧਾ ਹੋਊਗਾ ਜਿਹੜੇ ਫੈਰ ਚੱਲੀ ਜਾਂਦੇ ਆ।